ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਸੀ puff ਬਾਜੂ ਦੀ ਕਟਿੰਗ। ਜਿੱਦਾਂ ਕਿ ਆਪਾਂ ਮੋਢੇ ਤੇ ਵੀ ਵਲ ਪਾਣੇ ਆ ਤੇ ਬਾਜੂ ਤੇ ਅੱਗੇ ਜਿੱਥੇ ਆਪਾਂ ਬਾਜੂ ਬੰਦ ਕਰਨੀ ਆ ਉੱਥੇ ਵੀ ਵਲ ਪਾਣੇ ਆ। ਤੇ puff ਬਾਜੂ ਤੇ ਤੁਹਾਨੂੰ ਕਟਿੰਗ ਦੱਸਣ ਲੱਗੇ ਆ। ਕੱਪੜਾ ਆਪਾਂ ਲੈ ਲਿਆ ਹੋਇਆ ਆ, ਇਸ ਕੱਪੜੇ ਨੂੰ ਅਸੀਂ ਫੋਰ ਫੋਲਡ ਕਰ ਲਿਆ ਹੋਇਆ, ਇਹ ਦੇਖੋ, ਠੀਕ ਹੈ ਜੀ। ਹਾਂਜੀ, ਤੇ ਬਾਜੂ ਦੀ ਲੈਂਥ ਅਸੀਂ ਕਟਿੰਗ ਕੀਤੀ ਹੋਈ ਆ। ਤੇ ਜਿੱਦਾਂ ਵੀ ਹੁਣ ਆਪਾਂ ਇਹਨੂੰ ਕਾਟ ਪਾਉਣੀ ਆ ਬਾਜੂ ਨੂੰ, ਤਾਂ ਆਪਾਂ ਇੱਥੋਂ ਜਿੰਨੇ ਆਪਣਾ ਮੋਢਾ ਆ, 8 ਇੰਚ ਮੋਢਾ ਆ, ਠੀਕ ਹੈ ਜੀ, ਤੇ ਆਪਾਂ ਇਹਨੂੰ 4 ਇੰਚ ਐਕਸਟਰਾ ਲਵਾਂਗੇ, ਯਾਨੀ ਕਿ 12 ਇੰਚ। 12 ਇੰਚ ਅਸੀਂ ਇਹਨੂੰ ਲੈ ਲਾਂਗੇ। ਉਸ ਤੋਂ ਬਾਅਦ ਆਪਾਂ ਇੱਥੋਂ ਫਰੰਟ ਕਾਟ ਦੀ ਮਾਰਕਿੰਗ ਕਰ ਲਾਂਗੇ, 12 ਇੰਚ ਆਪਾਂ ਇਹਨੂੰ ਲੈ ਲਾਂਗੇ। ਉਸ ਤੋਂ ਬਾਅਦ ਅਸੀਂ ਇੱਥੋਂ ਮੋਢੇ ਦੀ ਕਾਟ ਦੀ ਮਾਰਕਿੰਗ ਕਰਾਂਗੇ ਜੀ 3.5 ਇੰਚ ਤੇ, ਠੀਕ ਹੈ। ਉਸ ਤੋਂ ਬਾਅਦ ਅਸੀਂ ਇੱਥੋਂ ਜਿੱਦਾਂ ਹੁਣ ਸਾਡਾ 8 ਇੰਚ ਮੋਢਾ ਆ ਰਿਹਾ ਸੀਗਾ, ਤਾਂ ਅਸੀਂ ਇੱਥੋਂ 8 ਇੰਚ ਰੱਖਣਾ, ਬਿਲਕੁਲ ਸਾਈਡ ਤੇ ਕੰਨੀ ਤੇ ਲੈ ਆਣਾ ਤੇ ਇੱਥੇ ਅਸੀਂ ਮਾਰਕਿੰਗ ਕਰ ਲੈਣੀ ਆ ਇਸ ਤਰ੍ਹਾਂ, ਠੀਕ ਹੈ ਜੀ। ਇਹ ਕਾਟ ਪਾਉਣ ਵਾਸਤੇ ਅਸੀਂ ਮਾਰਕਿੰਗ ਕਰ ਲਈ ਹੋਈ ਆ। ਇੱਥੋਂ ਅਸੀਂ ਰਾਊਂਡ ਸ਼ੇਪ ਦੇ ਦਾਂਗੇ ਇਹਨੂੰ ਇਸ ਤਰ੍ਹਾਂ। ਜਦੋਂ ਹੁਣ ਆਪਾਂ ਜਿਹੜੀ ਸਾਡੀ ਇਹ ਵਾਲੀ ਕਾਟ ਅਸੀਂ ਪਾਈ ਆ, ਹੁਣ ਅਸੀਂ ਇਹਨੂੰ ਕਟਿੰਗ ਕਰਾਂਗੇ। ਹਾਂਜੀ, ਇਸ ਤਰ੍ਹਾਂ ਜਿੰਨਾ ਆਪਣਾ ਮੋਢਾ ਆ, ਆਪਾਂ ਇੱਥੋਂ ਓਨੀ ਮੋਢੇ ਦੀ ਮਾਰਕਿੰਗ ਕਰਕੇ ਆਪਣੀ ਜਿਹੜੀ ਕਾਟ ਹੈ ਉਹ ਪਾ ਦਾਂਗੇ ਮੋਢੇ ਦੀ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਸਾਡਾ ਇਹ 4 ਇੰਚ ਕੱਪੜਾ ਅਸੀਂ ਐਕਸਟਰਾ ਰੱਖਿਆ ਹੋਇਆ ਆ, ਇਸ ਕੱਪੜੇ ਦੇ ਸਾਡੇ ਵਲ ਪੈਣਗੇ ਇਸ ਤਰ੍ਹਾਂ, ਇਸ ਤਰ੍ਹਾਂ ਉੱਪਰ ਤੋਂ puff sleeves ਦੇ ਵਿੱਚ ਤੇ ਇੱਧਰ ਤੋਂ ਨੀਚੇ ਵਾਲੀ ਸਾਈਡ ਤੋਂ ਵਲ ਆ ਜਾਣਗੇ, ਠੀਕ ਹੈ ਜੀ। ਤੇ ਜਿੱਦਾਂ ਆਪਾਂ ਹੁਣ ਇੱਥੋਂ ਤੱਕ ਮਾਰਕਿੰਗ ਕੀਤੀ ਹੋਈ ਆ, ਇੱਥੇ ਆਪਾਂ ਹਲਕਾ ਜਿਹਾ ਕੱਟ ਲਗਾ ਲੈਣਾ ਤਾਂ ਕਿ ਆਪਾਂ ਨੂੰ ਪਤਾ ਰਵੇ ਕਿ ਅਸੀਂ ਇੱਥੋਂ ਤੱਕ ਵਲ ਪਾਉਣੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਜਿੱਦਾਂ ਹੁਣ ਆਪਣੀ ਇੱਥੋਂ ਅੱਗੋਂ ਤੋਂ ਬਾਜੂ ਬੰਦ ਕਰਨੀ ਆ, ਬਾਜੂ ਬੰਦ ਕਰਨੀ ਆ ਜੀ ਅਸੀਂ 5 ਇੰਚ, ਤੇ ਆਪਾਂ ਇਹਨੂੰ ਐਕਸਟਰਾ ਕਟਿੰਗ ਕਰਾਂਗੇ 4 ਇੰਚ। 5 ਔਰ 4 9, 9 ਇੰਚ ਤੇ ਆਪਾਂ ਮਾਰਕਿੰਗ ਕਰ ਲਾਂਗੇ ਇੱਥੋਂ ਤੇ ਇਹਨੂੰ ਇਹਦੇ ਨਾਲ ਟੇਢਾ ਇੰਚ ਟੇਪ ਰੱਖ ਕੇ ਮਿਲਾ ਦਾਂਗੇ ਇਸ ਤਰ੍ਹਾਂ। ਤੇ ਹੁਣ ਆਪਾਂ ਕਰਾਂਗੇ ਇਹਨੂੰ ਕਟਿੰਗ। ਹਾਂਜੀ, ਤੇ ਇਹ ਸਾਡੀ ਜਿਹੜੀ puff sleeve ਆ, puff sleeve ਦੀ ਕਟਿੰਗ ਹੋ ਚੁੱਕੀ ਆ। ਤੇ ਵੀਡੀਓ ਵਧੀਆ ਲੱਗੂਗੀ, ਲਾਈਕ ਸ਼ੇਅਰ ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਰਿਸੀਵ ਹੋ ਜਾਏ। ਬਾਕੀ ਅਗਰ ਤੁਹਾਨੂੰ ਕੋਈ ਵੀ ਕਨਫਿਊਜ਼ਨ ਹੁੰਦੀ ਆ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। Thank you so much.